ਜੀ ਗੱਲ ਖਾਲਸਾ ਵਾਇਗਲ ਜਿੱکی ਫਤਿਹ ਸਰੋਜ ਭੈਣੇ ਤੁਹਾਨੂੰ ਖੁਸ਼ਖਬਰੀ ਦੇਣੀ ਸੀ ਕਿ ਸਟੈਨਲੀ ਆਪਣੇ ਘਰ ਚੱਲਿਆ ਜੀ ਵਾਪਸ ਚੱਲੋ ਜੀ ਬਹੁਤ ਬਹੁਤ ਵਧਾਈਆਂ ਤੁਹਾਨੂੰ ਤੁਹਾਨੂੰ ਮਰਕੀ ਮੂੰਹ ਕੀ ਕਹਿਣਾ ਇੱਕ ਬੰਦਾ ਸਾਰੇ ਦੁਨੀਆ ਕਹਿ ਰਹੀ ਹੈ ਜੀ ਦੇਸ਼ਾ ਵੀ ਦੇਸ਼ਾ ਕਰਕੇ ਚਲੋ ਉਹ ਦੇਖੋ ਤੁਹਾਡਾ ਹਫਤੇ ਵੀ ਨਾ ਸਟੈਨਲੀ ਹੈ ਜੀ ਵੀਰਾ ਸਟੈਨਲੀ ਵੀਰੇ ਨੂੰ ਅਸੀਂ 13 9 2024 ਨੂੰ ਦਿੱਲੀ ਤੋਂ ਲੈ ਕੇ ਆਏ ਸੀ ਦਵਾਰਕਾ ਤੋਂ ਉੱਥੇ ਵੀਰਾ ਫੁੱਟਪਾਥ ਤੇ ਰਹਿੰਦਾ ਸੀ ਬਹੁਤ ਮਾੜੀ ਹਾਲ ਸੀ ਕਈ ਸਾਲਾਂਾਂ ਤੋਂ ਉਹ ਫਟਫਾਟਦੇ ਰਹਿੰਦੇ 7 ਸਾਲ ਹੋ ਗਏ ਸੀ ਨੂੰ ਇੰਡੀਆ ਆਏ ਨੂੰ ਮੈਡੀਕਲ ਵੀਜ਼ੇ ਤੇ ਆਇਆ ਸੀ ਇੱਥੇ ਆ ਕੇ ਅਫਸੈਟ ਹੋ ਗਿਆ ਵੀਰਾ ਉਹਦੂ ਵਾਰ ਸੜਕਾਂ ਤੇ ਰੁੱਲਦਾ ਰਿਹਾ ਉਹ ਵਾਹਿਗੁਰੂ ਨੇ ਕਿਰਪਾ ਕੀਤੀ ਧੰਨਵਾਦ ਆ ਸਾਡੀ ਭੈਣ ਦਾ ਸਰੋਜਕੌਰ ਭੈਣ ਵਾਈਫ ਆਫ ਗੁਰਵਿੰਦਰ ਸਿੰਘ ਜਿਨ੍ਹਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਦੱਸਿਆ ਵੀ ਇਹ ਕਿੱਥੇ ਪਰਦੇਸੀ ਆ ਨਾਈਜੀਰੀਅਨ ਆ ਵੀਰ ਬਹੁਤ ਮਾੜੀ ਹਾਲਤ ਚ ਰਹਿੰਦਾ ਉੱਥੋਂ ਜਾ ਕੇ ਸਟੈਨਲੀ ਨੂੰ ਲੈ ਕੇ ਆਏ ਇੱਥੇ ਲੈ ਕੇ ਆਏ ਵੀਡੀਓ ਸ਼ੇਅਰ ਕੀਤੀ ਧੰਨਵਾਦ ਅਸਕਵਿੰਦਰ ਕੌਰ ਭੈਣ ਦਾ ਤੇ ਵੈਂਸਲੇ ਜੀ ਦਾ ਜਿਹੜੇ ਇਸ ਵੀਰ ਨੂੰ ਇਹਦੇ ਘਰ ਪਹੁੰਚਾਉਣ ਦੇ ਵਿੱਚ ਇਹਨਾਂ ਨੇ ਹੈਲਪ ਕੀਤੀ ਉਹਨਾਂ ਨੇ ਸਾਡੀ ਵੀਡੀਓ ਦੇਖੀ ਸਖਵਿੰਦਰ ਭੈਣ ਨੇ ਤੇ ਵੈਂਸਲੇ ਆ ਜਿਹੜਾ ਵੀਰ ਉਹ ਕੀਨੀਆਂ ਦਾ ਨਾਗਰਿਕ ਆ ਤੇ ਉਹਨਾਂ ਨੇ ਦੋਨਾਂ ਜਣਾਂ ਨੇ ਰਲ ਕੇ ਇੰਨੇ ਐਫਰਟਸ ਕੀਤੇ ਪਹਿਲਾਂ ਤਾਂ ਇਹਦਾ ਘਰ ਲੱਭਿਆ ਇਹਦੀ ਵਾਈਫ ਨਾਲ ਗੱਲ ਕੀਤੀ ਇਹਦੀ ਵਾਈਫ ਨੇ ਮੰਨਾਂ ਕਰਤਾ ਪਹਿਲਾਂ ਵੀ ਮੈਂ ਨਹੀਂ ਮਨ ਲੋ ਨੂੰ ਬੁਲਾਉਣਾ 219 ਦੇ ਵਿੱਚ ਇਹਦੇ ਮਾਪੇ ਇਹਨੂੰ ਮਰਿਆ ਹੋਇਆ ਮੰਨ ਚੁੱਕੇ ਸੀਗੇ ਫਿਰ ਮਾਪੇ ਬਾਪ ਤੇ ਅਪਰੋਚ ਕੀਤੀ ਮਾਪੇ ਬਾਪ ਨੇ ਜਦੋਂ ਵੀਡੀਓ ਕਾਲ ਤੇ ਗੱਲ ਕਰਾਈ ਉਹ ਤਾਂ ਯਕੀਨ ਹੀ ਨਹੀਂ ਸੀ ਮੰਨਦੇ ਪਹਿਲਾਂ ਵੀ ਸਾਡਾ ਪੁੱਤ ਜਿਉਂਦਾ ਜਦੋਂ ਵੀਡੀਓ ਕਾਲ ਤੇ ਗੱਲ ਕਰਾਈ ਫਿਰ ਉਹਨਾਂ ਨੂੰ ਯਕੀਨ ਆਇਆ ਵੀ ਹਾਂ ਸਾਡਾ ਪੁੱਤ ਜਿਉਂਦਾ ਵਾ ਉਸ ਤੋਂ ਬਾਅਦ ਅੰਬੈਸੀ ਚ ਗੱਲ ਸ਼ੁਰੂ ਕੀਤੀ ਸਿਕੰਦਰ ਭੈਣ ਨੇ ਤੇ ਪੈਂਸਲੇ ਜੀ ਨੇ ਅੰਬੈਸੀ ਦੇ ਵਿੱਚ ਬਹੁਤ ਐਫਰਟ ਕਰਕੇ ਫਿਰ ਇਹਦਾ ਵੀਜ਼ੇ ਦੀ ਗੱਲ ਛੀੜੀ ਫਿਰ ਵੀਜ਼ਾ ਲੱਗਿਆ ਇਹਦਾ ਤੇ ਫਿਰ ਜਿਹੜੇ ਅੰਬੈਸੀ ਦੇ ਜਿਹੜੇ ਹਾਈ ਕਮਿਸ਼ਨਰ ਨੇ ਉਹਨਾਂ ਦਾ ਬਹੁਤ ਸ਼ੁਕਰੀਆ ਥੈਂਕ ਯੂ Sa I'm really very grateful to the Nigerian High Commission. They have really helped us a lot, and the effort that the High Commission has put in is amazing. We are grateful that finally Stanley will be going home and, we, and I'll be escorting him. I'm really thankful to the staff, and may God bless Nigeria. ਥੈਂਕ ਯੂ ਵੈਰੀ ਮਚ ਐਂਡ ਗੋਡ ਬlesਸ ਭਾਜੀ ਆਲਸੋ ਥੈਂਕ ਯੂ ਥੈਂਕ ਯੂ ਵੈਰੀ ਮਚ ਫਿਰ ਬੈਂਸਲੇ ਇਹਦਾ ਬੈਂਸਲੇ ਜੀ ਤੇ ਸੁਖਵਿੰਦਰ ਭੈਣ ਦੀ ਕੋਸ਼ਿਸ਼ ਨਾਲ ਤੇ ਹਾਈ ਕਮਿਸ਼ਨਰ ਸਾਹਿਬ ਦੀ ਕੋਸ਼ਿਸ਼ ਦੇ ਨਾਲ ਫਿਰ ਸਟੈਨਲੀ ਦਾ ਹੁਣ ਵੀਜ਼ਾ ਲੱਗ ਗਿਆ ਜੀ 14 ਤਰੀਕ ਨੂੰ ਅੱਜ 12 ਤਰੀਕ ਹੈ ਜੀ ਪਰਸੋਂ ਨੂੰ ਸਟੈਨਲੀ 14 ਤਰੀਕ ਨੂੰ ਆਪਣੇ ਘਰ ਚੱਲਿਆ ਨਾਈਜੀਰੀਆ ਸਟੈਨਲੀ ਨੂੰ ਛੱਡਣ ਵਾਸਤੇ ਬੈਂਸਲੇ ਜੀ ਜਿਹੜੇ ਕੀਨੀਆ ਦੇ ਨਾਗਰਿਕ ਨੇ ਉਹ ਨਾਲ ਚੱਲੇ ਨੇ ਉਹ ਜਾਣਗੇ ਨਾਈਜੀਰੀਆ 에어ਪੋਰਟ ਤੇ ਇਹਦੇ ਮੰਮੀ ਪਾਪਾ ਆਉਣਗੇ ਲੈਣੇ ਨੂੰ ਉਹਨਾਂ ਦੇ سپਰਦ ਕਰਕੇ ਤੇ ਬੈਂਸਲੇ ਜੀ ਫਿਰ ਵਾਪਸ ਆ ਜਾਣਗੇ ਉਹਨਾਂ ਨੂੰ ਸਲੂਟ ਆ ਸਾਡਾ ਉਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ ਸਟੈਨਲੀ ਨੂੰ ਸਟੈਨਲੀ ਦੇ ਘਰ ਤੱਕ ਪਹੁੰਚਾਉਣ ਦੀ ਸਟੈਨਲੀ ਹਜੇ ਗਿਆ ਨਹੀਂ ਸਾਡੇ ਕੋਲੋਂ ਸਾਡੇ ਕੋਲ ਇੱਕ ਵੀਰ ਹੋਰ ਆ ਗਿਆ ਪਹਿਲਾਂ ਹੀ ਉਹ ਵੀਰ ਬੈਸਟ ਆਫ ਅਫਰੀਕਾ ਦਾ ਰਹਿਣ ਵਾਲਾ ਉਹਦਾ ਨਾਮ ਹੈਗਾ ਆਇਸ਼ਮਾਨ ਕਾਨਾ ਤੇ ਉਹ ਵੀਰ ਨੂੰ ਬੰਬੇ ਤੋਂ ਲੈ ਕੇ ਆਏ ਉਹਦੀ ਵੀ ਲੱਤ ਗਲੀ ਹੋਈ ਹੈ ਬਹੁਤ ਮਾੜੀ ਹਾਲਤ ਤੇ ਪਰ ਤੁਹਾਡਾ ਬਹੁਤ ਸ਼ੁਕਰੀਆ ਥੈਂਕ ਯੂ ਆ ਸਰੋਜ ਭੈਣੇ ਤੇਰਾ ਬਹੁਤ ਧੰਨਵਾਦ ਆ ਗੁਰਵਿੰਦਰ ਵੀਰ ਜੀ ਤੁਹਾਡਾ ਬਹੁਤ ਧੰਨਵਾਦ ਆ ਜਿਹੜੀ ਤੁਸੀਂ ਉਸ ਦਿਨ ਸਾਡੀ ਸਪੋਰਟ ਕੀਤੀ ਜਿਹਦੇ ਸਦਕਾ ਅਸੀਂ ਸਟੈਲੀ ਨੂੰ ਇੱਥੇ ਲੈ ਕੇ ਆਏ ਤੇ ਹੁਣ ਸਟੈਨਲੀ ਤੁਸੀਂ ਦੇਖਦੇ ਹੋ ਵਧੀਆ ਸੋਹਣੇ ਕੱਪੜੇ ਪਾ ਕੇ ਇੱਥੇ ਸਾਡੇ ਕੋਲੇ ਹਰ ਰੋਜ਼ ਇਸ਼ਨਾਨ ਪਾਣੀ ਕਰਕੇ ਦਵਾਈ ਖਾਂਦਾ ਦਵਾਈ ਦੇ ਨਾਲ ਥੋੜਾ ਜਿਹਾ ਮਨ ਲਓ ਸਰੀਰ ਸੁਸਤ ਰਹਿੰਦਾ ਤੇ ਪਰ ਹੁਣ ਡਾਕਟਰ ਨੇ ਮੈਡੀਸਿਨ ਠੀਕ ਕਰਤੀ ਆ ਤੇ ਹੁਣ ਇਹਨੇ ਪਰਸ ਨੂੰ ਚਲੇ ਜਾਣਾ ਮਹਾਲੀ ਤੋਂ ਇਹਦੀ ਫਲਾਈਟ ਆ ਵੀਰੇ ਦੀ ਮਹਾਲੀ ਤੋਂ ਇਹਨੇ ਚੜਨਾ ਦਿੱਲੀ ਸੌਰੀ ਬੰਬੇ ਬੰਬੇ ਤੋਂ ਇਹਦੀ ਫਲਾਈਟ ਆ ਸਿੱਧੀ ਨਾਈਜੀਰੀਆ ਦੀ ਨਾਈਜੀਰੀਆ ਗੋ ਟੂ ਹੋਮ ਆਫਰੀਕਾ ਗੋ ਟੂ ਹੋਮ 올 द बेस्ट થેન્ક યુ સ્માઈલ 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 સ્ટેનલી સ્માઈલ સ્માઈલ ભાઈ થેન્ક યુ સ્માઈલ ગુરજી કા ખાલ સાહેબ આગરજી ਕੀ ફતેહ સરોજ ભણે ਤੁਹਾਨੂੰ ਖੁਸ਼ਖਬਰੀ દેਣੀ ਸੀ ਕਿ સ્ટેનલી ਆਪਣੇ ਘਰ ਚੱਲਿਆ ਜੀ ਵਾਪਸ ચાલો ਜੀ બહુત બહુત વધાઈયા ਤੁਹਾਨੂੰ થનનો મતલબી મોં થી કહેਣਾ એક એક બંદા બારે દુનિયા કહી રહી હે જી દેશા ભી દેશા تک ચલો ઓર દેખો ਤੁਹਾਡਾ આપથે ਵੀ નામ પહોંચ ਗਿਆ ਆਨਪੈਣਾਈ ਫੋਟ ਗਿਆ ਤੇ ਹੁਣ ਜਣੀ ਮੋਹਰ ਲਗ ਜਾਣੀ ਆ ਬਹੁਤ ਕਿਰਪਾ ਬਹੁਤ ਕਿਰਪਾ ਬਾਬਾ ਜੀ ਦੀ ਭੈਣੇ ਤੁਸੀਂ ਜਿਹੜਾ ਕੋਸ਼ਿਸ਼ ਕੀਤੀ ਨਾ ਇਹ ਤਾਂ ਹੀ ਸੇਵਾ ਨੰਦਾ ਜੀ ਹਾਂਜੀ ਉਹੀ ਲੈਂਦੇ ਨੇ ਜੀ ਜਿਹੜੀ ਤੁਸੀਂ ਕੋਸ਼ਿਸ਼ ਕੀਤੀ ਮੈਂ ਵੀਰ ਨੂੰ ਤਾਂ ਮੈਂ ਰੋਜ਼ ਰੋਟੀ ਪਕਾ ਕੇ ਦੇ ਕੇ ਆਂ ਬੀਬੀ ਆਲੇ ਨੂੰ ਕਦੀ ਕਦੀ ਨਾ جواب ਦੇ ਆਲੇ ਨੂੰ ਜਿਹੜੇ ਠੀਕ ਹੈ ਸਰੋਜ ਭੈਣੇ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਵੀਰ ਜੀ ਸਾਡਾ ਖੁਸ਼ ਰਹੁ ਸਾਡੀ ਉਮਰ ਜੀ ਤੁਹਾਨੂੰ ਲੱਗ ਜੇ ਧੰਨਵਾਦ ਭੈਣੇ ਤੁਹਾਡੀ ਸੇਵਾ ਕੀਤੀ ਹੋਈ ਸਫਲ ਹੋਈ ਆ स्टैनली कर ठीक है बने अच्छा भाई को ठीक है यस यस न्यू क्लोथ वन मोर वन मोर डोंट वरी डोंट वरी न्यू क्लोथ योर चॉइस एंड द चूज यस कोट जैकेट बिग जैकेट एंड नो नो आई जस्ट वन वन कोट ओके अदर पीपल शेयर अलोन टोगो अलोन साउथ अफ्रीका June. America America no they are there yes nobody, yes nobody nobody is there. nobody this in south africa south africa toga toga you home go to home you don't, care don't don't worry, worry. Don't, care don't, worry. don't worry don't worry wensley with you and go to home okay congratulations